ਜੀ ਜਿੱਦਾਂ ਇੱਕ ਮੁੰਡੇ ਨੇ ਪਿੱਛੇ ਜੇ ਉਹ ਵੀ ਜਾਣੀ ਦੀ ਕਹਿੰਦਾ ਜੀ ਮੈਂ ਇਤਿਹਾਸ ਦੇ ਨਾਲ ਲੋਕਾਂ ਨੂੰ ਜੋੜਦਾ ਵਾ, ਕਹਿੰਦਾ ਜੀ ਮੈਂ ਕਾਬਲ ਗਿਆ, ਉਹਨੇ ਜਾਣੀ ਕਿੰਤੂ ਕੀਤਾ ਜੀ ਇਸ ਗੱਲ ਤੇ।
ਹਾਂਜੀ। ਅੱਛਾ ਜੀ।
ਕਹਿੰਦਾ ਮੈਂ ਜਾ ਕੇ ਪੁੱਛਿਆ, ਕਹਿੰਦਾ ਉੱਥੇ ਕਹਿੰਦਾ ਵੀ ਕੋਈ ਵੀ ਨਹੀਂ ਜਾਣਦਾ ਹੈਗਾ Hari Singh Naluwa ਨੂੰ।
ਅੱਛਾ, ਉਹ ਮੁੰਡਾ ਸੀਗਾ, ਉਹ ਕਹਿੰਦਾ ਵੀ ਕੋਈ ਜਾਣਦਾ ਨਹੀਂ ਹੈਗਾ ਉੱਥੇ।
ਹਾਂਜੀ, ਕਹਿੰਦਾ ਜਿੱਥੇ ਸੱਚ ਧਰਮ ਦਾ ਰਾਜ ਸੀ, ਚਮਕਾ ਮਾਰੇ ਸੱਚ ਦਾ ਭਾਣ, ਬੈਠਾ ਗੱਦੀ ਸ਼ੇਰ ਪੰਜਾਬ ਦਾ, ਜਿਹਦੀ ਜਗਤ ਵੱਖਰੀ ਸ਼ਾਨ।
ਹਾਂਜੀ। ਸ਼ਾਨ।
ਕਹਿੰਦਾ ਜਿਹਦੇ ਦਰ ਤੇ ਆ ਕੇ ਝੁਕਦੇ ਯੂਰਪ, ਕਾਬਲ ਅਤੇ ਈਰਾਨ। ਕਹਿੰਦਾ ਦਰਿਆ ਖੈਬਰ, ਲਾਹੌਰ, ਪਿਸ਼ੌਰ ਕੀ ਅਟਕ ਜੰਮੂ ਕੀ ਮੁਲਤਾਨ।
ਹਾਂ।
ਤੱਕ ਕੇ ਚੜ੍ਹਤ ਨਿਰਾਲੀ ਸ਼ੇਰ ਦੀ, ਲੱਖਾਂ ਵੈਰੀ ਦਿਲ ਘਬਰਾਉਣ। ਕਹਿੰਦਾ ਹਿੰਦੂ, ਸਿੱਖ, ਈਸਾਈ, ਮੋਮਨ, ਮੋਮਨ ਕਹਿੰਦੇ ਮੁਸਲਮਾਨ, ਸਭ ਨੂੰ ਸਾਂਝਾ ਸੀ ਫਰਮਾਨ।
ਹਾਂਜੀ।
ਕਹਿੰਦੇ ਚੌਦਾਂ ਹਜ਼ਾਰ ਮੁਰੱਬਾ ਮੀਲ ਤੇ ਪਿਆ ਝੁੱਲਦਾ ਕੇਸਰੀ ਨਿਸ਼ਾਨ, ਪੰਜਾਂ ਦਰਿਆਵਾਂ ਦੀ ਧਰਤੀ ਤੇ ਚਮਕੀ ਸਿੱਖਾਂ ਦੀ ਕਿਰਪਾਨ।
ਨਿਸ਼ਾਨ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ Rupinder Singh, leading Punjab channel ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਮੁਲਾਕਾਤ ਕਰਾਂਗੇ ਜਗਜੀਤ ਸਿੰਘ ਜੀ ਉਹਨਾਂ ਨਾਲ ਤੇ ਇਹਨਾਂ ਨਾਲ ਇੱਕ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ। ਜਗਜੀਤ ਸਿੰਘ ਜੀ, ਅੱਜ ਕਿਹੜੇ ਵਿਸ਼ੇ ਤੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਜੀ?
ਅੱਜ ਆਪਾਂ ਵੀਰ ਜੀ ਜਿੱਦਾਂ ਸਰਦਾਰ Hari Singh Naluwa, ਹਾਂਜੀ, ਵਰਲਡ ਦਾ ਅੱਜ ਵੀ ਇੱਕ ਨੰਬਰ ਦਾ ਜਰਨੈਲ ਆ, ਵੀ ਉਹਦੇ ਵਰਗਾ ਨਾ ਕੋਈ ਜਰਨੈਲ ਹੋਇਆ ਤੇ ਨਾ ਕੋਈ ਹੋਊਗਾ।
Hari Singh Naluwa, ਹਾਂਜੀ। ਹਾਂਜੀ। ਦੁਨੀਆ ਲੋਹਾ ਮੰਨਦੀ ਹੈ ਜੀ।
ਲੋਹਾ ਮੰਨਦੀ ਹੈ ਜੀ। ਜਿੱਦਾਂ ਅਮਰੀਕਾ ਨੇ ਆਪਣੇ ਸਪੋਰਟਸ ਜਿਹੜੇ ਖਿਡਾਰੀ ਆ ਉਹਨਾਂ ਦੀ ਟੀ-ਸ਼ਰਟ ਦੇ ਉੱਤੇ ਯਾਨੀ ਉਹਦਾ ਯਾਨੀ ਕਹਿਣ ਦਾ ਮਤਲਬ ਜਿਹੜਾ ਹੈਗਾ ਫੋਟੋ ਨਲੂਏ ਦੇ ਲਵਾਈ ਹੈ।
ਹਾਂਜੀ। Hari Singh Naluwa ਦੀ ਲਾਈ ਸੀ। ਕਿਆ ਬਾਤ।
ਯਾਨੀ ਕੋਈ ਜਿਹੜਾ ਯਾਨੀ ਉਹਨੂੰ ਆਪਾਂ ਵਰਲਡ ਚੈਂਪੀਅਨ ਕਹਿੰਦੇ ਆ, ਯਾਨੀ ਸੁਪਰ ਪਾਵਰ ਕਹਿੰਦੇ ਆ।
ਹਾਂਜੀ।
ਯਾਨੀ ਕਹਿਣ ਦਾ ਮਤਲਬ ਆ ਐਡੀ ਵੱਡੀ ਪਾਵਰ ਹੋਵੇ ਤੇ ਜਾਣੀ ਦੀ ਆਪਣੇ ਖਿਡਾਰੀਆਂ ਦੇ ਜਾਣੀ ਦੀ ਟੀ-ਸ਼ਰਟ ਤੇ ਜਾਣੀ ਦੀ ਹਰੀ ਸਿੰਘ ਨਲੂਏ ਦੀ ਤਸਵੀਰ ਲਵਾਉਣ, ਕੋਈ ਮਾੜੀ ਮੋਟੀ ਗੱਲ ਨਹੀਂ ਜੀ, ਯਾਨੀ ਵਾਕਈ ਲੋਹਾ ਮੰਨਦੇ ਆ।
ਤਸਵੀਰ ਲਾਉਂਦੇ ਆ, ਛੋਟੀ ਗੱਲ ਨਹੀਂ। ਹਾਂਜੀ।
ਕਿਉਂਕਿ ਕਹਿਣ ਦਾ ਭਾਵ ਜੀ ਜਿੱਦਾਂ ਇੱਕ ਮੁੰਡੇ ਨੇ ਪਿੱਛੇ ਜੇ ਉਹ ਵੀ ਜਾਣੀ ਦੀ ਕਹਿੰਦਾ ਜੀ ਮੈਂ ਇਤਿਹਾਸ ਦੇ ਨਾਲ ਲੋਕਾਂ ਨੂੰ ਜੋੜਦਾ ਵਾ, ਕਹਿੰਦਾ ਜੀ ਮੈਂ ਕਾਬਲ ਗਿਆ, ਉਹਨੇ ਜਾਣੀ ਕਿੰਤੂ ਕੀਤਾ ਜੀ ਇਸ ਗੱਲ ਤੇ।
ਹਾਂਜੀ। ਅੱਛਾ ਜੀ।
ਕਹਿੰਦਾ ਮੈਂ ਜਾ ਕੇ ਪੁੱਛਿਆ, ਕਹਿੰਦਾ ਉੱਥੇ ਕਹਿੰਦਾ ਵੀ ਕੋਈ ਵੀ ਨਹੀਂ ਜਾਣਦਾ ਹੈਗਾ Hari Singh Naluwa ਨੂੰ।
ਅੱਛਾ, ਉਹ ਮੁੰਡਾ ਸੀਗਾ, ਉਹ ਕਹਿੰਦਾ ਵੀ ਕੋਈ ਜਾਣਦਾ ਨਹੀਂ ਹੈਗਾ ਉੱਥੇ।
ਹਾਂਜੀ ਹਾਂਜੀ ਹਾਂਜੀ, ਕਹਿਣ ਦਾ ਭਾਵ ਆ ਚਲੋ ਉਹ ਜਿੰਨੀ ਕੁ ਮਾਤਾ ਬੰਦਾ ਉਨੀ ਕੁ ਵਰਤਦਾ ਵਾ, ਪਰ ਜਾਣੀ ਦੀ ਜਿਹੜਾ ਵਾ ਚਾਹੇ ਵੀਡੀਓ ਬਣਾਉਣ ਵਾਲਾ ਵਾ ਚਾਹੇ ਉਹ ਕੁਛ ਵੀ ਆ, ਉਹਨੂੰ ਆਪ ਤਾਂ ਇਤਿਹਾਸ ਪੜ੍ਹ ਲੈਣਾ ਚਾਹੀਦਾ ਨਾ।
ਹਾਂਜੀ। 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 ਹਾਂਜੀ।
ਯਾਨੀ ਗੱਲ ਤੇ ਕਿਸੇ ਦੀ ਕੁਰਬਾਨੀ ਦੇ ਕਿਸੇ ਦੇ ਯਾਨੀ ਇਤਿਹਾਸ ਦੇ ਉੱਤੇ ਦਾਗ ਲਾਉਣਾ ਬਹੁਤ ਮਾੜੀ ਗੱਲ ਹੈ ਜੀ।
ਹਾਂਜੀ।
ਕਿਉਂ? ਕਹਿੰਦਾ ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਦੇ, ਅਣਖ ਮਰੇ ਤਾਂ ਕੌਮ ਹੈ ਮਰ ਜਾਂਦੀ, ਉਸ ਕੌਮ ਨੂੰ ਸਾਰਾ ਉਹ ਜਹਾਨ ਪੂਜੇ, ਜਿਹੜੀ ਕੌਮ ਹੱਸ ਕੇ ਬਿਪਤਾ ਜਰ ਜਾਂਦੀ।
ਜਰ ਜਾਂਦੀ ਹੈ।
ਕਹਿੰਦਾ ਸਿਰ ਦੇ ਸਰਦਾਰ ਕਹਾਏ ਆਪਾਂ ਤਾਈਓ ਸਿਰ ਦਸਤਾਰਾ ਸੌਂਦੀਆਂ ਨੇ, ਸਿਰ ਦੇਣੋਂ ਸਿੰਘਣਾ ਕਦੇ ਵੀ ਮੂਲ ਡਰਦੇ ਆ, ਪਰ ਮੌਤ ਸਿੰਘਾਂ ਤੋਂ ਡਰ ਜਾਂਦੀ।
ਜਾਂਦੀ।
ਕਿਉਂ? ਸੋਲਾਂ ਸੌ ਨੜਿਨਵੇਂ ਦੇ ਵਿੱਚ ਉਹ ਰੂਹ ਫੂਕੀ ਸੀ ਕਲਗੀਆਂ ਵਾਲੇ ਮਹਾਰਾਜ ਨੇ ਸੰਗਤ ਦੇ ਵਿੱਚ।
ਹਾਂਜੀ।
ਕਹਿੰਦਾ ਵੀ ਵੀ ਹੱਥ ਭਰਦਾ ਕਾਲਜਾ ਹਰ ਇੱਕ ਸਿੱਖ ਦਾ, ਪਰ ਸਿੱਖ ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ ਚਾਹੀਦਾ।
ਹਾਂਜੀ।
ਯਾਨੀ ਉਹਨਾਂ ਦੇ ਜ਼ਿੰਦਗੀ ਦੇ ਵਿੱਚ ਗੱਲਾਂ ਤਾਂ ਬਹੁਤ ਨੇ, ਤੇ ਆਪਾਂ ਜਾਣੀ ਦੀ ਉਹਨਾਂ ਦੇ ਜ਼ਿੰਦਗੀ ਦੇ ਵਿੱਚ ਜਿਹੜੀ ਜਾਣੀ ਦੀ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਹਲੂਣਾ ਦੇਣ ਵਾਲੀ, ਸੇਧ ਦੇਣ ਵਾਲੀ, ਜਾਣੀ ਦੀ ਜਾਂ ਕਹਿਣ ਦਾ ਮਤਲਬ ਚੰਗੇ ਪਾਸੇ ਲੈ ਕੇ ਜਾਣ ਵਾਲੀ, ਜਾਣੀ ਦੀ ਆਪਾਂ ਇੱਕ ਘਟਨਾ ਦਾ ਜ਼ਿਕਰ ਕਰਦੇ ਹਾਂ ਜੀ।
ਸੇਧ ਦੇਣ ਵਾਲੀਆਂ ਚੀਜ਼ਾਂ, ਹਾਂਜੀ। ਠੀਕ ਹੈ ਜੀ।
ਸਰਦਾਰ ਹਰੀ ਸਿੰਘ ਨਲੂਏ ਦੀ ਉਮਰ ਆ ਛੱਤੀ ਸਾਲ ਤੇ ਉਹ ਲਾਹੌਰ ਦੇ ਕਿਲ੍ਹੇ ਦੇ ਵਿੱਚ ਜਾਣੀ ਦੀ ਬੈਠਾ ਵਾ ਜੀ।
ਛੱਤੀ ਸਾਲ। ਹਾਂਜੀ।
ਅੰਮ੍ਰਿਤ ਵੇਲੇ ਦਾ ਟਾਈਮ ਆ, ਜਾਣੀ ਨਿਤਨੇਮ ਜਿਹੜਾ ਸਿੱਖ ਦਾ ਜਿਹੜਾ ਨੇਮ ਆ, ਉਹ ਨਿਤਨੇਮ ਆ, ਕਿਉਂਕਿ ਪਹਿਲਾ ਨੇਮ ਆ ਫੇਰ ਪ੍ਰੇਮ ਆ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਨਿਤਨੇਮ ਬੰਦਾ ਕਰਦਾ ਵਾ, ਉਹਦੇ ਵਿੱਚ ਪ੍ਰੇਮ ਪੈਦਾ ਹੁੰਦਾ, ਉਹਦੇ ਪ੍ਰੇਮ ਦੇ ਵਿੱਚ ਫਿਰ ਮਿਲਾਪ ਪੈਦਾ ਹੁੰਦਾ ਵਾ।
ਹਾਂਜੀ।
ਜਿਹਦੇ ਬਾਰੇ ਪ੍ਰੇਮ ਬਾਰੇ ਸਵਈਏ ਦੀ ਨੌ ਨੰਬਰ ਪੌੜੀ ਦਾ ਅਖੀਰਲਾ ਪਦ ਹੈ ਜੀ, ਕੀ ਕਹਿੰਦੇ ਆ?
ਹਾਂਜੀ।
ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹਾਂਜੀ। ਪਾਇਓ।
ਜਿਹਦੇ ਬਾਰੇ ਜਾਣੀ ਦੀ ਭਗਤ ਰਵਿਦਾਸ ਜੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਮੈਂ ਨਹੀਂ।
ਹਾਂਜੀ।
ਕਹਿੰਦੇ ਹਮ ਤੁਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਤੇ ਧੰਨਾ ਜੀ ਕੀ ਕਹਿੰਦੇ ਆ? ਕਹਿੰਦੇ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ।
ਹਾਂਜੀ। ਸਵਾਰਤਾ।
ਦਾਲ ਸੀਧਾ ਮੰਗੋ ਘੀਓ, ਹਮਾਰਾ ਖੁਸ਼ੀ ਕਰੇ ਨਿਤ ਜੀਓ। ਪੁੰਨੀਆ ਸਾਧਨ ਨੀਕਾ ਨਾਜ ਮਾਂਦੋ ਮੰਗੋ ਸਤ ਸੀਕਾ। ਇੱਕ ਗਊ ਭੈਂਸ ਮੰਗੋ ਲਵੇਰੀ, ਇੱਕ ਤਾਜਨ ਤੁਰੀ ਚੰਗੇਰੀ।
ਹਾਂਜੀ।
ਘਰ ਕੀ ਗਹਿਣ ਚੰਗੀ ਜਨ ਧੰਨਾ ਲੇਵੇ ਮੰਗੀ। ਵੀ ਕਹਿਣ ਦਾ ਭਾਵ ਜਿੰਨੇ ਵੀ ਭਗਤ ਹੋਏ ਆ, ਪੰਦਰਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਗਿਆਰਾਂ ਭੱਟਾਂ ਦੀ, ਚਾਰ ਸਿੱਖਾਂ ਦੀ, ਛੇ ਗੁਰੂਆਂ ਦੀ, ਇਹ ਟੋਟਲ ਛੱਤੀ ਹੋ ਗਏ।
ਹਾਂਜੀ। ਹਾਂਜੀ।
ਕਹਿੰਦੇ ਜੈ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰੱਖ ਮਨ ਮਾਏ। ਵੀ ਜਿਹਦੇ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਜਾਣੇ ਛੱਤੀ ਮਹਾਂਪੁਰਸ਼ਾਂ ਦੀ ਬਾਣੀ ਪੜ੍ਹਦੇ ਆ ਤੇ ਆਪਣੇ ਜੀਵਨ ਦੇ ਵਿੱਚ ਆਨੰਦ ਲੈ ਕੇ ਆਉਂਦੇ ਆ।
ਹਾਂਜੀ।
ਉਹ ਲਾਹੌਰ ਦੇ ਸ਼ਾਹੀ ਕਿਲ੍ਹੇ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਾਣੀ ਦੀ ਇੱਕ ਨੰਬਰ ਦਾ ਜਿਹੜਾ ਜਰਨੈਲ ਆ ਵਰਲਡ ਦਾ, ਅੱਜ ਵੀ ਜਿਹਨੂੰ ਇੱਕ ਨੰਬਰ ਦਾ ਮੰਨਦੇ ਆ, ਤੇ Hari Singh Naluwa ਜੀ ਤਖਤੇ ਤੇ ਬੈਠੇ ਆ।
ਹਾਂਜੀ।
ਬਾਹਰ ਪਹਿਰੇ ਤੇ ਸਰਦਾਰ ਕਸ਼ਮੀਰਾ ਸਿੰਘ ਜੀ, ਕੁੰਡੀਆਂ ਮੁੱਛਾਂ, ਸਾਢੇ ਛੇ ਫੁੱਟ ਦਾ ਕੱਦ ਆ ਤੇ ਹੱਥ 'ਚ ਜਾਣੀ ਦੀ ਖੰਡਾ ਫੜਿਆ ਹੈਗਾ ਜੀ।
ਕਿਆ ਬਾਤ ਹੈ, ਦਰਸ਼ਨੀ।
ਤੇ ਨਿਹੰਗ ਸਿੰਘ ਬਾਣਾ ਵਾ।
ਹਾਂਜੀ।
ਤੇ ਇੱਕ ਪਠਾਣਾ ਨੇ, ਸ਼ੰਮੀ ਖਾਂ ਪਠਾਨ, ਉਹਨਾਂ ਨੇ ਜਾਣੀ ਦੀ ਦੇਖਿਆ ਵੀ ਸਾਡੇ ਨੌਜਵਾਨ ਜਾਂਦੇ ਸੀ ਤੇ ਜਾ ਕੇ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਨੂੰ ਲਿਆਉਂਦੇ ਸੀ ਬੰਨ੍ਹ ਕੇ, ਤੇ ਗਜਨੀ ਦੇ ਬਾਜ਼ਾਰ 'ਚ ਟਕੇ ਟਕੇ ਨੂੰ ਨਿਲਾਮ ਕਰ ਦਿੰਦੇ ਸੀ ਵੀ ਇਹ ਕਿਹੜੇ ਉੱਠੇ ਆ ਜਿਨ੍ਹਾਂ ਨੇ ਜਾਣੀ ਦੀ ਜਮਰੌਦ ਦਾ ਕਿਲ੍ਹਾ ਬਣਾ ਕੇ ਕੇਸਰੀ ਨਿਸ਼ਾਨ ਸਾਹਿਬ ਚੜ੍ਹਾਤੇ ਤੇ ਜਾਣੀ ਦੀ ਕਹਿਣ ਦਾ ਮਤਲਬ ਇੱਧਰੋਂ ਲੁੱਟੀ ਬੰਦ ਕਰਤੀ ਜੀ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਜਾਣੀ ਦੀ ਹਰੀ ਸਿੰਘ ਨਲੂਏ ਦੇ ਦੇਣ ਆ, ਪਠਾਣਾਂ ਨੂੰ ਫੜ ਕੇ ਕੁੱਟ-ਕੁੱਟ ਕੇ ਸੁੱਥਣਾਂ ਪਵਾਤੀਆਂ ਸੀ। ਅੱਜ ਵੀ ਇਹ ਪਠਾਣੀ ਸੂਟ ਪਾਉਂਦੇ ਆ।
ਹਾਂਜੀ।
ਪਠਾਣੀ ਸੂਟ ਜਿਹੜਾ ਹੁੰਦਾ ਨਾ, ਉਹ ਜਾਣੀ ਕੁੜਤੇ ਦੇ ਨਾਲ ਸਲਵਾਰ ਹੁੰਦੀ ਆ, ਪਜਾਮਾ ਨਹੀਂ ਹੁੰਦਾ ਜੀ।
ਸਲਵਾਰ ਹੁੰਦੀ ਹੈ। ਹਾਂਜੀ।
ਇਹ ਹਰੀ ਸਿੰਘ ਨਲੂਏ ਦੀ ਦੇਣ ਆ ਜੀ।
ਉਹਨਾਂ ਨੇ ਦੇਖਿਆ ਵੀ ਅਸੀਂ ਲੜਾਈਆਂ ਕੀਤੀਆਂ, ਮਹਾਰਾਜਾ ਰਣਜੀਤ ਸਿੰਘ ਨੇ ਚੁਰੰਜਾ ਜੰਗਾਂ ਲੜੀਆਂ ਤੇ ਚੁਰੰਜਾ ਦੇ ਵਿੱਚ ਇੱਕ ਵੀ ਹਾਰਿਆ ਨਹੀਂ ਹੈਗਾ।
ਹਾਂਜੀ।
ਇਹ ਵੀ ਇੱਕ ਮਿਸਾਲ ਆ ਵੀ ਉਹਦੇ ਰਾਜ ਦੇ ਵਿੱਚ ਨਾ ਕੋਈ ਭਿਖਾਰੀ ਸੀ।
ਹਾਂਜੀ। ਹਾਂਜੀ।
ਅਠਾਹਠ ਦੇਸ਼ਾਂ ਤੋਂ ਆ ਕੇ ਜਾਣੀ ਦੀ ਬਾਹਰਲੀਆਂ ਕੰਟਰੀਆਂ ਤੋਂ ਅੰਗਰੇਜ਼ ਪੰਜਾਬ ਦੇ ਵਿੱਚ ਨੌਕਰੀ ਕਰਨ ਤੇ ਪੜ੍ਹਾਈ ਕਰਨ ਆਉਂਦੇ ਸੀ।
ਦੇਖ ਲਓ ਜੀ।
ਤੇ ਅੰਗਰੇਜ਼ ਜਾਣੀ ਦੀ ਕਹਿਣਾ ਮਤਲਬ ਭਾਂਡੇ ਮਾਂਜਦੇ ਸੀ ਤੇ ਗੋਰੀਆਂ ਜਿਹੜੀਆਂ ਮੇਮਾਂ ਸੀਗੀਆਂ ਭਾਂਡੇ ਵੀ ਮਾਂਜਦੀਆਂ ਤੇ ਨਾਲ ਪੱਠੇ ਵੀ ਪਾਉਂਦੀਆਂ ਸੀ।
ਹਾਂਜੀ।
ਅੱਜ ਤੋਂ ਦੋ ਸਦੀਆਂ ਪਹਿਲਾਂ ਦਾ ਗੱਲ ਆ ਇਹ, ਜਿਹਦੇ ਬਾਰੇ ਹਾਂਜੀ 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 ਜਿੱਥੇ ਅੱਜ ਸਾਡੇ ਬੱਚੇ ਜਾ ਰਹੇ ਆ, ਉਸ ਵੇਲੇ ਜਾਣੀ ਦੀ ਇੱਕ ਪੰਜਾਬ ਦਾ ਇੱਕ ਰੁਪਈਆ ਬਾਹਰਲੀਆਂ ਕੰਟਰੀਆਂ ਦੇ ਵਿੱਚ ਸਵਾ ਸੌ ਰੁਪਈਏ ਦਾ ਚੱਲਦਾ ਸੀ।
ਅੱਜ ਆਪਾਂ ਸੁਪਨੇ ਹੀ ਲੈਂਦੇ ਹਾਂ, ਉਹ ਕਰਕੇ ਦਿਖਾਇਆ ਸੀ। ਹਾਂਜੀ। ਹਾਂਜੀ।
ਤੇ ਜਿਹਦੇ ਬਾਰੇ ਜਾਣੀ ਦੀ ਜੋਗਾ ਸਿੰਘ ਜੱਗੂ ਨੇ ਲਿਖਿਆ, ਇਹ ਕਹਿੰਦਾ ਕਹਿੰਦਾ ਜਿੱਥੇ ਸੱਚ ਧਰਮ ਦਾ ਰਾਜ ਸੀ, ਚਮਕਾ ਮਾਰੇ ਸੱਚ ਦਾ ਭਾਣ, ਬੈਠਾ ਗੱਦੀ ਸ਼ੇਰ ਪੰਜਾਬ ਦਾ, ਜਿਹਦੀ ਜਗਤ ਵੱਖਰੀ ਸ਼ਾਨ।
ਹਾਂਜੀ। ਸ਼ਾਨ।
ਕਹਿੰਦਾ ਜਿਹਦੇ ਦਰ ਤੇ ਆ ਕੇ ਝੁਕਦੇ ਯੂਰਪ, ਕਾਬਲ ਅਤੇ ਈਰਾਨ। ਕਹਿੰਦਾ ਦਰਿਆ ਖੈਬਰ, ਲਾਹੌਰ, ਪਿਸ਼ੌਰ ਕੀ ਅਟਕ ਜੰਮੂ ਕੀ ਮੁਲਤਾਨ, ਤੱਕ ਕੇ ਚੜ੍ਹਤ ਨਿਰਾਲੀ ਸ਼ੇਰ ਦੀ ਲੱਖਾਂ ਵੈਰੀ ਦਿਲ ਘਬਰਾਉਣ।
ਤਾਨ।
ਕਹਿੰਦਾ ਹਿੰਦੂ, ਸਿੱਖ, ਈਸਾਈ, ਮੋਮਨ, ਮੋਮਨ ਕਹਿੰਦੇ ਮੁਸਲਮਾਨ ਨੂੰ, ਸਭ ਨੂੰ ਸਾਂਝਾ ਸੀ ਫਰਮਾਨ।
ਹਾਂਜੀ।
ਕਹਿੰਦੇ ਚੌਦਾਂ ਹਜ਼ਾਰ ਮੁਰੱਬਾ ਮੀਲ ਤੇ ਪਿਆ ਝੁਲਦਾ ਕੇਸਰੀ ਨਿਸ਼ਾਨ, ਪੰਜਾਂ ਦਰਿਆਵਾਂ ਦੀ ਧਰਤੀ ਤੇ ਚਮਕੀ ਸਿੱਖਾਂ ਦੀ ਕਿਰਪਾਨ।
ਨਿਸ਼ਾਨ। ਪਾਨ।
ਸੋਲਾਂ ਸੌ ਨੜਿਨਵੇਂ ਚ ਦਾ ਪੰਥ ਸਾਜਿਆ ਸੀ, ਸਤਾਰਾਂ ਸੌ ਨੜਿਨਵੇਂ ਚ ਲਾਹੌਰ ਦੇ ਕੇਸਰੀ ਨਿਸ਼ਾਨ ਸਾਹਿਬ ਚੜ੍ਹਾਤਾ ਸੀ ਵਿਸਾਖੀ ਵਾਲੇ ਦਿਨ।
ਹਾਂਜੀ। ਹਾਂਜੀ।
ਯਾਨੀ ਮਹਾਰਾਜਾ ਰਣਜੀਤ ਸਿੰਘ ਦੇ ਸਿਰ ਦੇ ਉੱਤੇ ਜਾਣੀ ਦੀ ਖਾਲਸੇ ਦਾ ਤਾਜ ਜਿਹੜਾ ਯਾਨੀ ਬਾਦਸ਼ਾਹ ਯਾਨੀ ਦੀ ਉਹਨਾਂ ਨੇ ਯਾਨੀ ਦੀ ਪ੍ਰਵਾਨ ਕਰਤਾ ਸੀ ਵੀ ਖਾਲਸਾ ਰਾਜ ਦਾ ਜਿਹੜਾ ਬਾਦਸ਼ਾਹ ਵਾ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆ।
ਹਾਂਜੀ।
ਵਿਸਾਖੀ ਵਾਲੇ ਦਿਨ ਸਤਾਰਾਂ ਸੌ ਨੜਿਨਵੇਂ।
ਹਾਂਜੀ।
ਕਹਿੰਦੇ ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ, ਅਠਾਰਾਂ ਸੌ ਅਠੱਤੀ 'ਚ ਸਰਦਾਰ Hari Singh Naluwa ਜੀ ਦੀ ਸ਼ਹੀਦੀ ਆ, ਅਠਾਰਾਂ ਸੌ ਉਨਤਾਲੀ ਉਨੱਤੀ ਜੂਨ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰਦੇ ਆ।
ਹਾਂਜੀ। ਹਾਂਜੀ।
ਕਹਿੰਦਾ ਉਹਦੇ ਚਾਲੀ ਸਾਲਾਂ ਸ਼ਾਸਨ ਕਾਲ 'ਚ ਮਰਿਆ ਕੋਈ ਵੀ ਨਹੀਂ ਦੁਖੀ ਇਨਸਾਨ, ਸੁਖੀ ਬਸਨ ਕੌਮਾਂ ਸਾਰੀਆਂ, ਸੌਖੀ ਸੀ ਮਾੜੇ ਦੀ ਜਾਨ।
ਜਾਨ।
ਕਹਿੰਦਾ ਉਹਦੇ ਯੋਧੇ ਫੂਲਾ ਸਿੰਘ ਜੀ, ਅਕਾਲੀ ਫੂਲਾ ਸਿੰਘ ਜੀ, ਜਿਹੜੇ ਅਠਾਰਾਂ ਸੌ ਤੇਈ ਦੇ ਵਿੱਚ ਨੌਸ਼ਹਿਰੇ ਦੀ ਪਹਾੜੀ ਤੇ ਸ਼ਹੀਦੀ ਪਾ ਗਏ।
ਹਾਂਜੀ।
ਕਹਿੰਦੇ ਉਹਦੇ ਯੋਧੇ ਫੂਲਾ ਸਿੰਘ ਜੀ ਤੇ ਨਲੂਏ ਜੇ ਬਲਵਾਨ, ਸਾਮ ਸਿੰਘ ਜੇ ਟਾਰੀ ਸੂਰਮੇ ਜੋ ਸੀ ਸਾਡੇ ਸਿੱਖ ਰਾਜ ਦੀ ਸ਼ਾਨ।
ਸ਼ਾਨ।
ਜਾਣੀ ਕਹਿੰਦਾ ਨਾ ਜਿਹੜਾ Hari Singh Naluwa ਦਾ ਨਾਮ ਲਿਆ ਵੀ ਕਹਿੰਦਾ ਅਕਾਲੀ ਫੂਲਾ ਸਿੰਘ ਜੇ ਜਾਣੀ ਸੂਰਮੇ ਸੀਗੇ ਤੇ ਨਲੂਏ ਜੇ ਬਲਵਾਨ, ਹਰੀ ਸਿੰਘ ਨਲੂਏ ਵਰਗੇ।
ਹਾਂਜੀ। ਹਾਂਜੀ। ਬਲਵਾਨ।
ਉਹ ਬਲਵਾਨ ਕਿਉਂ ਕਿਹਾ ਵੀ ਉਹ ਪਠਾਣਾ ਨੇ ਜਾਣੀ ਸਲਾਹ ਕੀਤੀ ਹੈ ਆਪਾਂ ਜਿੱਤ ਨਹੀਂ ਸਕਦੇ ਨਹੀਂ ਹੈਗੇ। ਉਹਨਾਂ ਨੇ ਕੀ ਕਿਹਾ ਕੀਤਾ, ਜਾਣੀ ਦੇ ਦਿਮਾਗ ਦੇ ਵਿੱਚ ਜੋ ਉਹਨਾਂ ਨੇ ਸਕੀਮ ਲੜਾਈ, ਆਪਣੀ ਨੌਜਵਾਨ ਲੜਕੀ ਅਠਾਰਾਂ ਸਾਲਾਂ ਦੀ, ਉਹਦਾ ਨਾਂ ਇਤਿਹਾਸ ਦੇ ਵਿੱਚ ਭਾਨੂ।
ਭਾਨੋ।
ਉਹਨੂੰ ਅੰਮ੍ਰਿਤ ਵੇਲੇ ਭੇਜਿਆ ਵੀ ਜਾ ਕੇ ਤੂੰ ਹਰੀ ਸਿੰਘ ਨੂੰ ਡੁਲਾ, ਧਰਮ ਦਾ ਡੋਲ ਡੋਲੂਗਾ ਉਹ, ਤੇ ਉਹ ਤੇਰੇ ਨਾਲ ਵਿਆਹ ਕਰਾਊਗਾ ਤੇ ਜਿਹੜੇ ਬੱਚੇ ਹੋਣਗੇ ਤਾਂ ਉਹ ਸਾਡੇ ਕੋਲ ਆ ਜਾਣਗੇ।
ਹਰੀ ਸਿੰਘ ਕੋਲੇ ਭੇਜਿਆ। ਹਾਂਜੀ। ਹਾਂਜੀ।
ਵੀ ਕਹਿਣ ਦਾ ਮਤਲਬ ਆ ਉਹਦਾ ਜਿਹੜਾ ਹੈਗਾ ਅੰਸ਼ ਬੰਸ ਸਾਡੇ ਕੋਲ ਆ ਜਾਊਗੀ।
ਪੰਜ ਸੌ ਸਾਡੇ ਕੋਲ ਆ ਜਾਓ।
ਵੀ ਜਿੱਦਾਂ ਕਹਿੰਦੇ ਲੋਹੇ ਨੂੰ ਲੋਹਾ ਕੱਢਦਾ, ਸ਼ੇਰ ਦਾ ਪੁੱਤ ਸ਼ੇਰ ਹੁੰਦਾ ਵਾ, ਵੀ ਤਾਂ ਆਪਾਂ ਜਿੱਤ ਸਕਦੇ ਆ।
ਹਾਂਜੀ।
ਉਹਨਾਂ ਨੇ ਤਾਂ ਜਾਣੀ ਆਪਣੇ ਵੱਲੋਂ ਚਤੁਰਾਈ ਕੀਤੀ ਜੀ, ਜਿੰਨੀ ਕਮਾਦਾ ਜਿੰਨੀ ਕੁ ਉਹਨਾਂ ਨੂੰ ਮੱਤ ਸੀ।
ਸਕੀਮ ਲਾਈ।
ਪਰ ਇੱਧਰ ਜਾਣੀ ਦੇ ਗੁਰੂ ਦੇ ਬਚਨਾਂ ਦੇ ਪਹਿਰਾ ਦੇਣ ਵਾਲੇ ਜੋ ਦਸਵੇਂ ਪਾਤਸ਼ਾਹ ਜਿੱਥੇ ਬਾਣੀ ਪੜ੍ਹਨ ਨੂੰ ਕਹਿੰਦੇ ਆ ਨਾ, ਉੱਥੇ ਰਹਿਤਨਾਮਾ ਵੀ। ਰਹਿਤਨਾਮਾ ਕੀ ਆ? ਦੇਖ ਪਰਾਈਆਂ ਚੰਗੀਆਂ ਧੀਆਂ ਭੈਣਾਂ ਮਾਵਾਂ ਜਾਣੇ, ਪਰ ਨਾਰੀ ਕੋ ਮਾਤ ਬਖਾਣੇ।
ਜਾਂ ਹਾਂਜੀ।
ਵੀ ਪਰਾਈ ਔਰਤ ਨੂੰ ਮਾਂ ਦਾ ਦਰਜਾ ਦਿੱਤਾ ਵਾ। ਕਦੇ ਵੀ ਜਾਣੀ ਦੀ ਪਰਾਈ ਔਰਤ ਦਾ ਸੰਗ ਨਹੀਂ ਕਰਨਾ ਤੇ ਪਰਾਈ ਜਾਣੀ ਬਗਾਨੀ ਧੀ ਭੈਣ ਦੀ ਇੱਜ਼ਤ ਬਚਾਉਣੀ ਆ। ਜਾਣੀ ਜਿੰਨਾ ਜਾਣੀ ਲੋਕੀ ਕਹਿੰਦੇ ਆ ਨਾ ਮਨਮੁਖ ਵੀ ਇੱਜ਼ਤ ਲੁੱਟਣ 'ਚ ਮਜ਼ਾ ਆਉਂਦਾ, ਉਦੋਂ ਹਜ਼ਾਰਾਂ ਗੁਣਾ ਜਾਣੀ ਕਿਸੇ ਦੀ ਇੱਜ਼ਤ ਬਚਾਉਣ 'ਚ ਆਨੰਦ ਆਉਂਦਾ ਵਾ, ਕਿਉਂਕਿ ਇਹਨੂੰ ਆਤਮਿਕ ਆਨੰਦ ਕਹਿੰਦੇ ਆ।
ਹਾਂਜੀ। ਵਾਹਿਗੁਰੂ। ਹਾਂਜੀ।
ਤੇ ਇਸੇ ਤਰ੍ਹਾਂ ਭਾਨੂ ਨੇ ਆਇਆ, ਆ ਕੇ ਜਾਣੀ ਦੀ ਕਸ਼ਮੀਰਾ ਸਿੰਘ ਜਿਹੜਾ ਗੇਟ ਤੇ ਖੜਾ, ਸਾਢੇ ਛੇ ਫੁੱਟ ਦਾ ਜਵਾਨ, ਉਹਨੂੰ ਕਹਿੰਦੇ ਆ ਵੀ ਮੈਂ ਹਰੀ ਸਿੰਘ ਨਲੂਏ ਨੂੰ ਮਿਲਣਾ ਚਾਹੁੰਦੀ ਹਾਂ।
ਹਾਂਜੀ।
ਤੇ ਉਹ ਪੁੱਛਦਾ ਵੀ ਅੰਮ੍ਰਿਤ ਵੇਲੇ ਦਾ ਟਾਈਮ ਆ, ਵੀ ਇੰਨੀ ਸਾਧਰੇ? ਕਹਿੰਦੇ ਵੀ ਜਾ ਕੇ ਵੀ ਜਾਣੀ ਸੁਨੇਹਾ ਦੇ ਦੇ ਵੀ ਤੈਨੂੰ ਪਠਾਣਾਂ ਦੀ ਲੜਕੀ ਭਾਨੂ ਮਿਲਣ ਆਈ ਆ, ਤੇ ਸੱਜੇ ਪਾਸੇ ਕਮਰ ਕਟੇ ਕਸੇ ਦੇ ਵਿੱਚ ਕਟਾਰ ਪਾਈ ਹੋਈ ਹੈ।
ਠੀਕ ਹੈ। ਹਾਂਜੀ।
ਤੇ ਜਾ ਕੇ ਉਹਨੇ ਸਾਰਾ ਕੁਝ ਦੱਸਿਆ ਵੀ ਇਦਾਂ ਕਰਕੇ ਵੀ ਪਠਾਣਾਂ ਦੀ ਸ਼ੰਮੀ ਖਾਨ ਪਠਾਨ ਦੀ ਜਾਣੀ ਦੀ ਲੜਕੀ ਆ ਉਹ, ਵੀ ਉਹ ਜਾਣੀ ਦੀ ਤੁਹਾਨੂੰ ਮਿਲਣਾ ਚਾਹੁੰਦੀ ਆ, ਤੇ ਉਹਦੇ ਕਟਾਰ ਵੀ ਪਾਈ ਆ ਕਮਰ ਕਸੇ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਤੇ ਉਹ ਉਧਰ ਹੁਣ ਜਰਨੈਲ ਨੇ ਦੇਖਿਆ ਵੀ ਜੇ ਕੋਈ ਚਾਹੇ ਬ- ਦੂਜੀ ਕੌਮ ਆ, ਪਰ ਹੈ ਤਾਂ ਪਰਮਾਤਮਾ ਵੱਲੋਂ ਹੀ ਆ ਨਾ ਸਾਜੇ ਹੋਏ, ਵੀ ਪ- ਜੇ ਉਹਦੇ ਉਹਨਾਂ ਦੇ ਧੀ ਤਾਂ ਮੇਰੀ ਧੀ, ਵੀ ਕੋਈ ਜ਼ਰੂਰੀ ਕੰਮ ਆ, ਕੋਈ ਸੁਨੇਹਾ ਆ, ਕੋਈ ਦੁੱਖ ਕੁਛ ਹੋਊਗੀ ਯਾਨੀ ਤਾਂ ਹੀ ਆਈ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨੇ ਕਿਹਾ Hari Singh Naluwa ਕਹਿੰਦਾ ਵੀ ਬੁਲਾਓ ਅੰਦਰ।
ਹਾਂਜੀ।
ਗਈ, ਜਾ ਕੇ ਜਾਣੀ ਦੀ ਜੋ ਵੀ ਉਹਨੇ ਆਪਣੇ ਕਲਾਮ ਜੋ ਵੀ ਉਹਨੇ ਸਲਾਮ ਜਾਣੀ ਦੀ ਕੀਤੀ, ਤੇ ਹਰੀ ਸਿੰਘ ਨਲੂਏ ਨੇ ਜਾਣੀ ਦੀ ਉਹਨੂੰ ਬਿਠਾਇਆ ਵੀ ਦੱਸ ਭਾਨੂੰ ਵੀ ਅੰਮ੍ਰਿਤ ਵੇਲੇ ਇੰਨੀ ਜਲਦੀ ਵੀ ਕੀ ਕਰਨ ਆਈ ਆ, ਵੀ ਕੀ ਲੋੜ ਪੈ ਗਈ, ਵੀ ਦੱਸ ਕੀ ਚਾਹੀਦਾ।
ਹਾਂਜੀ।
ਤਾਂ ਉਹਨੇ ਲੈਂਦੇ ਪੈਂਦੇ ਜਾਣੀ ਦੀ ਇੱਕੋ ਹੀ ਗੱਲ ਮੁੱਖ ਦੇ ਵਿੱਚ ਸਿੱਧੀ ਸਪਸ਼ਟ ਕਹਿ ਤੀ ਵੀ ਮੈਂ ਤੇਰੇ ਨਾਲ ਨਿਕਾਹ ਕਰਨਾ ਚਾਹੁੰਦੀ ਹਾਂ, ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ, ਵੀ ਮੇਰੀ ਕੁੱਖ ਦੇ ਵਿੱਚ ਤੇਰਾ ਪੁੱਤ ਚਾਹੀਦਾ ਵਾ।
ਅੱਛਾ ਜੀ। ਹਾਂਜੀ।
ਬਸ ਜਦ ਇੰਨੀ ਗੱਲ ਕਹਿਣ ਦੀ ਦੇਰ ਸੀ, ਉਹ ਨਿਤਨੇਮ ਕਰਕੇ ਬਾਣੀ ਪੜ੍ਹ ਕੇ ਅਰਦਾਸ ਕਰਕੇ ਹਾਲੇ ਹਟਿਆ ਸੀ, ਜਦੀ ਉਹਦਾ ਹੱਥ ਦੋ ਧਾਰਾ ਖੰਡੇ ਤੇ ਚੱਲ ਗਿਆ।
ਅੱਛਾ ਜੀ।
ਵੀ ਭਾਨੂੰ ਇੱਥੋਂ ਦਫਾ ਹੋ ਜਾ, ਵੀ ਤੂੰ ਮੈਨੂੰ ਮੇਰੇ ਧਰਮ ਤੋਂ ਡੇਗਣ ਆਈ ਆ। ਵੀ ਸਾਡਾ ਜਾਣੀ ਦੀ ਗੁਰੂ ਦਾ ਜਾਣੀ ਦੀ ਬਚਨ ਆ ਵੀ ਦੇਖ ਪਰਾਈਆਂ ਚੰਗੀਆਂ ਧੀਆਂ ਭੈਣਾਂ ਮਾਵਾਂ ਜਾਣੇ, ਪਰ ਨਾਰੀ ਕੋ ਮਾਤ ਵਖਾਣੇ। ਵੀ ਤੂੰ ਉਹਨਾਂ ਦੇ ਧੀ ਨਹੀਂ ਮੇਰੀ ਧੀ ਆ, ਵੀ ਤੂੰ ਜਾਣੀ ਦੀ ਅੰਮ੍ਰਿਤ ਵੇਲੇ ਆ ਕੇ ਆ ਬਚਨ ਕਰ ਰਹੀ ਆ, ਤੈਨੂੰ ਸ਼ਰਮ ਨਹੀਂ ਆਈ?
ਹਾਂਜੀ।
ਤੇ ਉੱਠ ਕੇ ਖੜੀ ਹੋਈ ਰੋਣ ਲੱਗ ਗਈ ਤੇ ਤੁਰ ਪਈ।
ਹਾਂਜੀ।
ਤੇ ਤੁਰ ਕੇ ਜ਼ਿਆਦਾ ਥੋੜ੍ਹੇ ਦੂਰ ਗਈ ਆ, ਫਿਰ ਮੁੜ ਆਈ, ਆ ਕੇ ਇੱਕ ਮਿਹਣਾ ਮਾਰਦੀ ਆ।
ਹਾਂਜੀ।
ਕਹਿੰਦੇ ਵੀ ਮੈਂ ਸੁਣਿਆ ਸੀ ਵੀ ਜਿਹੜਾ ਵੀ ਗੁਰੂ ਨਾਨਕ ਦੇ ਸਿੱਖਾਂ ਦੇ ਘਰੇ ਜਾਂਦਾ ਵਾ, ਜਿਹੜੀ ਚੀਜ਼ ਮੰਗਦਾ ਉਹ ਖਾਲੀ ਨਹੀਂ ਮੋੜਦੇ ਉਹਨੂੰ।
ਹਾਂਜੀ।
ਪਰ ਮੈਂ ਅੱਜ ਜਾ ਕੇ ਜਾਣੀ ਦੀ ਪੂਰੀ ਦੁਨੀਆ ਨੂੰ ਦੱਸੂਗੀ ਵੀ ਮੈਂ ਇੱਕ ਕੌਮ ਦੇ ਜਰਨੈਲ ਕੋਲ ਗਈ ਸੀ, ਵੀ ਉਹ ਤੋਂ ਜੋ ਮੈਂ ਮੰਗਿਆ ਮੈਨੂੰ ਨਹੀਂ ਦਿੱਤਾ, ਵੀ ਉਹਨੇ ਮੈਨੂੰ ਖਾਲੀ ਮੋੜਤਾ।
ਠੀਕ ਹੈ ਜੀ।
ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, Hari Singh Naluwa ਕਹਿੰਦਾ ਵੀ ਆ ਜਾ, ਖਾਲੀ ਤੈਨੂੰ ਵੀ ਨਹੀਂ ਮੋੜਦੇ।
ਹਾਂਜੀ।
ਜਾਣੀ ਦੀ ਸਿਆਲ ਦੇ ਦਿਨ ਅੰਮ੍ਰਿਤ ਵੇਲਾ ਵਾ, ਜਿਹੜੇ ਜਾਣੀ ਦੀ ਸਿੰਘਾਸਨ ਤੇ ਉਹ ਬੈਠਾ ਸੀ, ਜਾਣੀ ਜਰਨੈਲ ਵਾਲੀ ਜਾਣੀ ਦੀ ਸੀਟ ਤੇ, ਉਸ ਤੇ ਭਾਨੂ ਨੂੰ ਬਿਠਾ ਤਾ।
ਹਾਂਜੀ। ਹਾਂਜੀ। ਠੀਕ ਹੈ।
ਤੇ ਸੇਵਾਦਾਰ ਨੂੰ ਕਿਹਾ ਵੀ ਜਾ ਕੇ ਸ਼ਾਹੀ ਖਜ਼ਾਨੇ ਦੇ ਵਿੱਚ ਕੀਮਤੀ ਸ਼ਾਲ ਲੈ ਕੇ ਆਓ।
ਹਾਂਜੀ।
ਤੇ ਸੇਵਾਦਾਰ ਨੇ ਲਿਆ ਕੇ ਜਾਣੀ ਦੀ ਸ਼ਾਲ ਲਿਆ ਕੇ ਦਿੱਤਾ। Hari Singh Naluwa ਨੇ ਆਪਣੇ ਹੱਥਾਂ ਦੇ ਨਾਲ ਉਹ ਸ਼ਾਲ ਦੋਨੋਂ ਹੱਥਾਂ ਨਾਲ ਉਹਦੇ ਭਾਨੂ ਦੇ ਸਿਰ ਦੇ ਉੱਤੇ ਦੇ ਦਿੱਤਾ। ਤੇ ਆਸੇ-ਪਾਸੇ ਜਰਨੈਲ ਖੜੇ ਆ, ਸੇਵਾਦਾਰ ਖੜੇ ਆ, ਉਹਦੇ ਜਿਹੜੇ ਸਿਪਾਹੀ ਖੜੇ ਆ।
ਹਾਂਜੀ।
ਤੇ Hari Singh Naluwa ਗੋਡੇ ਭਰਨੇ ਹੋ ਗਏ, ਭਾਨੂ ਦੇ ਸਿਰ ਦੇ ਉੱਤੇ ਸ਼ਾਲ ਦੇ ਕੇ ਆਪਣਾ ਮਸਤਕ ਭਾਨੂ ਦੇ ਸਿਰ ਦੇ ਉੱਤੇ, ਪੈਰਾਂ ਦੇ ਉੱਤੇ ਰੱਖ ਕੇ ਕੀ ਕਿਹਾ ਵੀ ਭਾਨੂ ਵੀ ਤੈਨੂੰ ਜਾਣੀ ਦੀ ਕਹਿਣਾ ਮਤਲਬ ਮੇਰੇ ਵਰਗਾ ਪੁੱਤ ਚਾਹੀਦਾ ਨਾ, ਤੇ ਅੱਜ ਤੋਂ ਬਾਅਦ ਉਮਰ ਦਾ ਤਗਾਜ਼ਾ ਨਹੀਂ, ਮੇਰੀ ਉਮਰ ਕਹਿੰਦਾ ਵੀ ਛੱਤੀ ਸਾਲ ਦੀ ਆ, ਤੇਰੀ ਅਠਾਰਾਂ ਸਾਲ ਦੀ ਆ, ਬਈ ਉਮਰ ਦੀ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਤੂੰ ਮੇਰੇ ਧਰਮ ਦੀ ਮਾਂ ਵਾਂ ਤੇ ਮੈਂ ਤੇਰਾ ਧਰਮ ਦਾ ਪੁੱਤ ਆ।
ਹਾਂਜੀ। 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 ਮਾਂ, ਕਿਆ ਬਾਤ ਹੈ।
ਜਿਹੜੇ ਜਰਨੈਲ ਖੜੇ ਸੀ ਉਹਨਾਂ ਦੇ ਵੀ ਅੱਖਾਂ ਦੇ ਵਿੱਚ ਪਾਣੀ ਆ ਗਿਆ। ਜਾਣੀ ਇਹਨੂੰ ਕਹਿੰਦੇ ਸਿੱਖੀ ਦਾ ਕਿਰਦਾਰ। ਕਹਿੰਦੇ ਨਾ ਹੂੰ ਜਤੀ ਸਤੀ ਨਹੀਂ ਪੜਿਆ, ਜਤ ਸੱਤ ਤੇ ਪਹਿਰਾ ਦੇਣਾ ਬੜਾ ਔਖਾ ਵਾ।
ਸਹੀ ਗੱਲ ਹੈ ਜੀ।
ਜਦੋਂ ਗੁਰੂ ਨਾਨਕ ਮਹਾਰਾਜ ਦੇ ਧੱਕੇ ਨਾਲ ਜਨੇਊ ਪਾਉਣ ਗਏ ਨਾ, ਤਾਂ ਉਦੋਂ ਜਾਣਦੇ ਉਹ ਜਿਹੜੇ ਪੰਡਤ ਸੀਗੇ ਉਹਨਾਂ ਨੇ ਵੀ ਗੁਰੂ ਨਾਨਕ ਮਹਾਰਾਜ ਨੇ ਇਹ ਕਿਹਾ ਸੀ ਵੀ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਵੀ ਤੇਰੇ ਜੀਵਨ 'ਚ ਜਤ ਸਤ ਹੈ, ਵੀ ਕਿਸੇ ਦੇ ਧੀ ਭੈਣ ਨੂੰ ਤੂੰ ਮਾੜੀ ਨਿਗਾਹ ਨਾਲ ਤਾਂ ਨਹੀਂ ਦੇਖਦਾ।
ਹਾਂਜੀ। ਹਾਂਜੀ। ਹਾਂਜੀ।
ਤਾਂ ਜਦੀ ਨੀਵੀਂ ਪੈ ਗਈ ਸੀ। ਕਹਿੰਦੇ ਜੀ ਇਹ ਗੁਣ ਤਾਂ ਹੈ ਨਹੀਂ, ਚੱਕਾਂ ਦੇ ਚੱਕ ਫਿਰ ਆਪਣਾ ਜਨੇਊ, ਤੈਨੂੰ ਮੁਬਾਰਕ ਆ। ਯਾਨੀ ਕਹਿਣ ਦਾ ਭਾਵ ਸਿੱਖ ਦਾ ਜੀਵਨ ਇੰਨਾ ਵਧੀਆ ਤੇ ਇੰਨਾ ਉੱਚਾ ਹੋਣਾ ਚਾਹੀਦਾ, ਜਿਹਨੇ ਜੋ ਮਹਾਰਾਜ ਨੇ ਲਿਖਿਆ ਉਹਦੇ ਤੇ ਪਹਿਰਾ ਦਿੱਤਾ ਜੀ।
ਹਾਂਜੀ।
ਦੇਖ ਪਰਾਈਆਂ ਚੰਗੀਆਂ ਧੀਆਂ ਭੈਣਾਂ ਮਾਵਾਂ ਜਾਣੇ, ਪਰ ਨਾਰੀ ਕੋ ਮਾਤ ਵਖਾਣੇ।
ਭੈਣਾਂ ਜਾਣ।
ਜਾਣੀ ਇਹ ਵੀਡੀਓ ਖਾਸ ਕਰਕੇ ਸਾਡੇ ਜਾਣੀ ਨੌਜਵਾਨ ਚਾਹੇ ਧੀ ਆ ਪੁੱਤ ਆ, ਜਾਣੀ ਉਹ ਉਹਨੂੰ ਜ਼ਰੂਰ ਧਿਆਨ ਨਾਲ ਸੁਣ ਕੇ ਵਿਚਾਰਨ ਦੀ ਲੋੜ ਆ ਵੀ ਕਿੱਡਾ ਉੱਚਾ।
ਹਾਂਜੀ। ਉਹ ਜਰਨੈਲ ਦਾ ਕਿਰਦਾਰ ਦੇਖ ਕੇ ਆਪਣੇ ਕਿਰਦਾਰ ਉੱਦਾਂ ਦੇ ਬਣਾਉਣ ਦੀ ਲੋੜ ਆ।
ਹਾਂਜੀ ਹਾਂ, ਬ- ਬਹੁਤ ਲੋੜ ਆ ਜੀ ਅੱਜ।
ਹਾਂਜੀ।
ਤੇ ਸੰਗਤ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ।
ਤੇ ਆਪਾਂ ਜਾਣੀ ਜਿੱਦਾਂ ਵੀ ਬ- ਬੁਲਾਇਆ ਗੁਰੂ ਨੇ ਆ ਵੀ ਤੁਸੀਂ ਆਪਣੀ ਮੱਤ ਅਨੁਸਾਰ ਕਮੈਂਟ ਜ਼ਰੂਰ ਕਰਿਓ ਜੀ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਹੋਈਆਂ ਭੁੱਲਾਂ ਦੀ ਮਾਫੀ, ਮੰਨ ਲਈਏ ਤਾਂ ਇੰਨਾ ਕੁਛ ਹੀ ਕਾਫੀ।
ਮਾਫੀ।
ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਜੀ ਕੀ ਫਤਿਹ।